ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, JNV kitchen ਤੁਹਾਡਾ ਸਾਰਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਪਿਆਜ਼ਾਂ ਦੀ ਸਬਜ਼ੀ। ਕਿੱਦਾਂ ਆ ਛੋਟੇ ਛੋਟੇ ਪਿਆਜ਼, ਕੁਛ ਵੱਡੇ ਆ ਪਰ ਮੇਰੇ ਕੋਲ ਹੈਗੇ ਨਹੀਂ ਜ਼ਿਆਦਾ ਛੋਟੇ ਛੋਟੇ ਪਿਆਜ਼, ਤੇ ਇਸ ਲਈ ਆਪਾਂ ਅੱਜ ਪਿਆਜ਼ਾਂ ਦੀ ਸਬਜ਼ੀ ਬਣਾਵਾਂਗੇ। ਪਿਆਜ਼ਾਂ ਤੋਂ ਪਹਿਲਾਂ ਆਪਾਂ ਫਰਾਈ ਪੈਨ ਲਿਆ ਹੋਇਆ, ਇਹਦੇ ਵਿੱਚ ਆਪਾਂ ਸਰਸੋਂ ਦਾ ਤੇਲ ਪਾਉਂਦੇ ਹਾਂ। ਦਹੀਂ ਪਿਆਜ਼ ਦੀ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ, ਟੇਸਟੀ ਟੇਸਟੀ ਲੱਗਦੀ ਹੈ। ਤੇ ਆਪਾਂ ਆਇਲ ਪਾਇਆ ਹੋਇਆ, ਆਇਲ ਨੂੰ ਆਪਾਂ ਗਰਮ ਹੋਣ ਦਿੰਦੇ ਹਾਂ। ਆਪਣਾ ਗਰਮ ਹੋ ਚੁੱਕਿਆ ਤੇ ਆਪਾਂ ਜੀਰਾ ਪਾਵਾਂਗੇ, ਹਿੰਗ ਸਵਾਦ ਅਨੁਸਾਰ, ਹਰੀਆਂ ਮਿਰਚਾਂ ਪਾਵਾਂਗੇ ਥੋੜ੍ਹੀਆਂ ਜਿਹੀਆਂ, ਨਾਲ ਹੀ ਥੋੜ੍ਹਾ ਜਿਹਾ ਆਪਾਂ ਕੜੀ ਪੱਤਾ ਪਾਵਾਂਗੇ। ਤੇ ਹੁਣ ਆਪਾਂ ਪਿਆਜ਼ ਪਾਵਾਂਗੇ। ਪਿਆਜ਼ਾਂ ਨੂੰ ਮੈਂ ਛਿੱਲ ਕੇ ਧੋ ਲਿਆ ਸੀ। ਪਿਆਜ਼ 'ਚ ਪਹਿਲਾਂ ਆਪਾਂ ਹਲਦੀ ਪਾਵਾਂਗੇ ਤੇ ਨਮਕ ਸਵਾਦ ਅਨੁਸਾਰ। ਆਪਾਂ ਹਰੀ ਮਿਰਚ ਪਾਈ ਹੋਈ ਹੈ, ਇਸ ਕਰਕੇ ਲਾਲ ਮਿਰਚ ਥੋੜ੍ਹੀ ਜਿਹੀ ਪਾਵਾਂਗੇ। ਗਰਮ ਮਸਾਲਾ, ਇਹਨਾਂ ਸਾਰਿਆਂ ਨੂੰ ਹਲਕੇ ਹਲਕੇ ਆਂਚ ਤੇ ਆਪਾਂ ਭੁੰਨੀ ਜਾਣਾ ਆ। 5 ਕੁ ਮਿੰਟ ਆਪਾਂ ਇਹਨਾਂ ਨੂੰ ਢੱਕ ਕੇ 5-2 ਮਿੰਟ ਰੱਖਾਂਗੇ, ਥੋੜ੍ਹਾ ਜਿਹਾ ਜਿਹੜਾ ਪਿਆਜ਼ਾਂ ਨੂੰ ਸੇਕਾ ਜਿਹਾ ਲੱਗ ਜੇ। ਨਾਲ ਹੀ ਥੋੜ੍ਹੇ ਕੱਟੇ ਹੋਏ ਆਪਾਂ ਟਮਾਟਰ ਵੀ ਪਾਵਾਂਗੇ, ਇਹਨਾਂ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ। ਹੁਣ ਆਪਾਂ ਹਲਕੀ ਆਂਚ ਤੇ ਇਹਨਾਂ ਨੂੰ ਪਕਾਉਂਦੇ ਹਾਂ। ਹਾਂਜੀ, 5 ਮਿੰਟ ਹੋ ਗਏ, 5-6 ਮਿੰਟ। ਹੁਣ ਆਪਾਂ ਆਪਣੇ ਪਿਆਜ਼ ਦੀ ਸਬਜ਼ੀ ਦੇਖਦੇ ਹਾਂ। ਪਿਆਜ਼ ਆਪਣੇ ਬਿਲਕੁਲ ਵਧੀਆ ਤਰੀਕੇ ਨਾਲ ਗਲ ਗਏ ਆ ਤੇ ਹੁਣ ਆਪਾਂ ਲਾਸਟ ਸਟੈਪ ਪਾਵਾਂਗੇ ਦਹੀਂ। ਦਹੀਂ ਨੂੰ ਥੋੜ੍ਹਾ ਜਿਹਾ ਰਗੜਿਆ ਸੀ ਮੈਂ ਮਧਾਣੀ ਦੇ ਨਾਲ, ਸਮੂਥੀ ਜਿਹੀ ਕਰਕੇ ਪਾਵਾਂਗੇ ਤੇ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ, ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਹੁਣ ਆਪਾਂ ਹਲਕਾ ਹਲਕਾ ਸੇਕ ਤੇ ਇਹਨੂੰ ਆਪਾਂ ਰਿੰਨਦੇ ਹਾਂ, ਜੋ ਕਿ ਆਪਣਾ ਦਹੀਂ ਫਟ ਨਾ ਜਾਵੇ ਤੇ ਵਧੀਆ ਦਾ ਰਸ ਮਿੱਸੀ ਜਿਹੀ ਸਬਜ਼ੀ ਪਿਆਜ਼ ਦੀ ਬਣ ਕੇ ਤਿਆਰ ਹੋ ਜਾਵੇ। ਹਾਂਜੀ, ਲਾਸਟ ਸਟੈਪ ਤੇ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਆਪਾਂ ਥੋੜ੍ਹਾ ਜਿਹਾ ਵਿੱਚ ਆਮਚੂਰ ਪਾਵਾਂਗੇ ਔਰ ਹੋਰ ਵੀ ਸਬਜ਼ੀ ਨੂੰ ਟੇਸਟ ਬਣਾਉਣ ਵਾਸਤੇ ਆਪਾਂ ਸੁੱਕੀ ਮੇਥੀ ਪਾਵਾਂਗੇ। ਇਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ ਤੇ ਆਪਣੀ ਪਿਆਜ਼ਾਂ ਦੀ ਸਬਜ਼ੀ, ਦਹੀਂ ਪਿਆਜ਼ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਦੇਖੋ, ਤੁਸੀਂ ਪਰੌਂਠੀ ਨਾਲ, ਫੁਲਕੇ ਨਾਲ, ਤੰਦੂਰੀ ਫੁਲਕੇ ਨਾਲ ਲੈ ਸਕਦੇ ਜੇ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਆ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ, ਮੈਂ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਮੇਰੀ ਵੀਡੀਓ ਐਂਡ ਤੱਕ ਜ਼ਰੂਰ ਦੇਖੋ। Thanks for watching.